ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਆਪਾਂ ਲੱਗੇ ਆ ਆਲੂ ਕਤਲੀ ਦੀ ਸਬਜ਼ੀ ਬਣਾਉਣ। ਪੰਜ ਆਲੂ ਲਏ ਆਪਾਂ, ਛਿੱਲ ਲਏ, ਧੋ ਲਏ ਤੇ ਆਪਾਂ ਇਸ ਦੇ ਗੋਲ ਗੋਲ ਸਲਾਈਸ ਕੱਟ ਲਏ ਤੇ ਫਿਰ ਇੱਕ ਵਾਰ ਇਹਨਾਂ ਨੂੰ ਧੋ ਲਿਆ। ਹੁਣ ਇੱਕ ਕੜਾਈ ਵਿੱਚ ਚਾਰ ਚਮਚ ਸਰੋਂ ਦਾ ਤੇਲ ਲਵਾਂਗੇ। ਹੁਣ ਇਹਦੇ ਵਿੱਚ ਅੱਧਾ ਚਮਚ ਰਾਈ, ਅੱਧਾ ਚਮਚ ਜੀਰਾ ਤੇ ਥੋੜ੍ਹੀ ਜਿਹੀ ਹਿੰਗ ਪਾ ਕੇ ਆਪਾਂ ਇਹਨਾਂ ਨੂੰ ਭੁੰਨਾਂਗੇ। ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਹੁਣ ਆਪਾਂ ਆਲੂ ਦੇ ਕੱਟੇ ਹੋਏ ਸਲਾਈਸ ਪਾ ਦੇਵਾਂਗੇ। ਆਲੂ ਦੇ ਸਲਾਈਸ ਮਿਕਸ ਕਰਨ ਤੋਂ ਬਾਅਦ ਆਪਾਂ ਹੁਣ ਇਹਨਾਂ ਨੂੰ ਤਿੰਨ ਮਿੰਟ ਵਾਸਤੇ ਹਾਈ ਫਲੇਮ ਤੇ ਪਕਾਵਾਂਗੇ। ਹੁਣ ਇਹਨਾਂ ਦੀ ਇੱਕ ਸਾਈਡ ਕ੍ਰਿਸਪੀ ਹੋ ਚੁੱਕੀ ਆ। ਹੁਣ ਆਪਾਂ ਇਹਨਾਂ ਨੂੰ ਫਿਰ ਮਿਕਸ ਕਰਾਂਗੇ ਤੇ ਤਿੰਨ ਮਿੰਟ ਵਾਸਤੇ ਆਪਾਂ ਫਿਰ ਇਹਨਾਂ ਨੂੰ ਢੱਕ ਕੇ ਪਕਾਵਾਂਗੇ।
ਫਿਰ ਕਾਲਜ ਜਾਂਦਾ ਮੁੰਡਾ ਉਹਨੇ ਇੱਕ
ਆਲੂ ਆਪਣੇ ਕਾਫੀ ਹੱਦ ਤੱਕ ਪੱਕ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਮਸਾਲੇ ਮਿਕਸ ਕਰਾਂਗੇ। ਅੱਧਾ ਚਮਚ ਨਮਕ, ਜੀਰਾ ਪਾਊਡਰ, ਧਨੀਆ ਪਾਊਡਰ, ਹਲਦੀ, ਲਾਲ ਮਿਰਚ ਪਾਊਡਰ, ਆਪਾਂ ਸਾਰੇ ਮਸਾਲੇ ਇਹਦੇ ਵਿੱਚ ਪਾ ਕੇ ਮਿਕਸ ਕਰਾਂਗੇ।
ਉਹ ਵੀ ਕੰਮ ਨਹੀਂ ਆਪਣੇ ਨਾਲੇ ਉਹ ਪੜ੍ਹਦਾ ਆ।
ਮਿਕਸ ਕਰਕੇ ਹੁਣ ਆਪਾਂ ਇਹਦੇ ਵਿੱਚ ਚਾਰ ਹਰੀਆਂ ਮਿਰਚਾਂ ਕੱਟ ਕੇ ਪਾ ਦੇਵਾਂਗੇ ਤਾਂ ਥੋੜ੍ਹਾ ਜਿਹਾ ਧਨੀਆ ਉੱਤੋਂ ਦੀ ਪਾ ਦਾਂਗੇ। ਇਹਨਾਂ ਨੂੰ ਸਭ ਮਿਕਸ ਕਰਕੇ ਬਾਅਦ ਵਿੱਚ ਆਪਾਂ ਇਹਦੇ ਉੱਤੇ ਅੰਬ ਚੂਰਨ ਪਾਊਡਰ ਪਾਵਾਂਗੇ। ਇਸ ਨਾਲ ਹੋਰ ਵੀ ਚਟਪਟੀ ਤੇ ਸਵਾਦ ਬਣੂਗੀ। ਲਓ ਜੀ, ਆਪਾਂ ਆਲੂ ਕਤਲੀ ਦੀ ਸਬਜ਼ੀ ਬਣ ਕੇ ਤਿਆਰ ਹੈ। ਬਹੁਤ ਵਧੀਆ ਬਣੀ ਆ। ਪਸੰਦ ਆਈ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ।